ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਫਾਈਨਲੀ ਵਲੋਗਿੰਗ ਕਰਨ ਦਾ ਦਿਲ ਕਰ ਰਿਹਾ ਵਾ, ਕਿਉਂਕਿ ਸਭ ਕੁਝ ਠੀਕ ਆ। ਕਾਸ਼ ਵੀ ਬਿਮਾਰ ਪੈ ਗਈ ਸੀਗੀ, ਫਿਰ ਡੀਕੇ ਠੀਕ ਨਹੀਂ ਸੀਗਾ ਤੇ ਫਿਰ ਪਾਪਾ ਦਾ ਐਕਸੀਡੈਂਟ ਹੋ ਗਿਆ। ਸਾਰਿਆਂ ਦੇ ਵਿੱਚ ਵਲੋਗਿੰਗ ਦਾ ਬਿਲਕੁਲ ਵੀ ਟਾਈਮ ਨਹੀਂ ਲੱਗਾ। ਤੇ ਅੱਜ ਰੱਬ ਦੀ ਕਿਰਪਾ ਨਾਲ ਸਭ ਕੁਝ ਠੀਕ ਆ। ਤੇ ਹੁਣ ਜਿਹੜਾ ਮੈਂ ਬਾਕਸ ਵਿਖਾਇਆ ਸੀ, ਵਧੀਆ ਨਾ, ਟੇਸਟੀ ਵੀ ਹੋਏਗਾ। ਇਹ ਮੇਰੇ ਮਾਮਾ ਜੀ ਨੇ ਮੈਨੂੰ ਦਿੱਤਾ। ਤੇ ਮੈਂ ਕੱਲ੍ਹ ਭਾਈ ਦੂਜ ਹੈ ਤੇ ਉਹਦੀ ਤਿਆਰੀ ਆਪਾਂ ਹੁਣ ਕਰਾਂਗੇ। ਜਿਹੜੇ ਜਿਹੜੇ ਤੇ ਸੈਲੀਬ੍ਰੇਟ ਕਰਦੇ ਹੋਣੇ ਆ, ਉਹਨਾਂ ਨੂੰ ਪਤਾ ਹੋਣਾ ਵਾ ਭਾਈ ਦੂਜ ਦੇ ਵਿੱਚ ਕੀ ਕੀ ਕਰੀਦਾ ਵਾ। ਮੈਂ ਤੇ ਮੰਮਾ, ਮੇਰੇ ਸਾਸੂ ਮਾਂ ਸ਼ੁਰੂ ਤੋਂ ਹੀ ਸੈਲੀਬ੍ਰੇਟ ਕਰਦੇ ਆ ਭਾਈ ਦੂਜ, ਬਟ ਇੱਥੇ ਨਹੀਂ ਕਰਦੇ ਸੈਲੀਬ੍ਰੇਟ। ਜਿਵੇਂ ਮੇਰੀ ਨਨਾਣ ਆ, ਉਹ ਨਹੀਂ ਆਉਂਦੇ, ਬਟ ਆਪਾਂ ਕਰਦੇ ਆ। ਜਿਨ੍ਹਾਂ ਦੇ ਹੈ ਨਾ ਰਿਵਾਜ ਆ, ਸ਼ੁਰੂ ਤੋਂ ਕਰਦੇ ਆ, ਉਹ ਸਾਰੇ ਕਰਦੇ ਆ। ਤੇ ਮੇਰੀ ਨਨਦ ਉਹਨਾਂ ਦੇ ਘਰੇ ਵੀ ਸਾਰੇ ਕਰਦੇ ਆ, ਉਹਨਾਂ ਦੇ ਸਹੁਰੇ ਘਰ ਦੇ ਵਿੱਚ। ਹੁਣ ਮੈਂ ਸੋਚ ਰਹੀ ਹਾਂ ਕਿ ਮੈਂ ਕਿਹੜਾ ਸੂਟ ਪਾਵਾਂ, ਕੀ ਪਾਵਾਂ। ਬੜੀ ਕਸ਼ਮਕਸ਼ ਦੇ ਵਿੱਚ ਹੈਗੀ ਹਾਂ, ਕਿਉਂਕਿ ਸਾਰੇ ਚੱਕਰਾਂ ਦੇ ਵਿੱਚ ਜਿਹੜਾ ਮੈਂ ਸੂਟ ਸਵਾਉਣਾ ਸੀਗਾ, ਉਹ ਮੈਂ ਸਵਾ ਨਹੀਂ ਪਾਈ। ਤੇ ਹੁਣ ਮੈਂ ਸੋਚ ਰਹੀ ਹਾਂ, ਵੇਖਦੀ ਹਾਂ। ਸੂਟ ਤੇ ਵੈਸੇ ਲੇਡੀਜ਼ ਕੋਲ ਜਿੰਨੇ ਹੋਣ ਓਨੇ ਹੀ ਘੱਟ ਹੁੰਦੇ ਆ, ਬਟ ਦੇਖਦੇ ਹਾਂ ਕਿ ਆਪਾਂ ਕੀ ਪਾਉਂਦੇ ਹਾਂ। ਕੱਲ੍ਹ ਜੋ ਵੀ ਮੈਂ ਪਾਵਾਂਗੀ, ਮੈਂ ਤੁਹਾਨੂੰ ਦੱਸਾਂਗੀ। ਰੈਡੀ ਹੋਵਾਂਗੀ, ਤੁਹਾਨੂੰ ਦਿਖਾਵਾਂਗੀ। ਘਰ ਦਾ ਸਾਰਾ ਕੰਮ ਕਾਰ ਕਰ ਕੁਰ ਕੇ ਉਸ ਤੋਂ ਬਾਅਦ ਆਪਾਂ ਰੈਡੀ ਹੋਵਾਂਗੇ, ਕਿਉਂਕਿ ਮੰਮੀ ਚੱਲ ਗਏ ਆ ਹੁਣ ਤੇ ਮੰਮੀ ਨੇ ਕੱਲ੍ਹ ਆ ਜਾਣਾ ਵਾ ਬਾਰਾਂ ਕੁ ਵਜੇ ਤੱਕ, ਤੇ ਬਾਰਾਂ ਵਜੇ ਫਿਰ ਮੈਂ ਚੱਲ ਜਾਣਾ ਤੇ ਮੈਂ ਆਉਂਗੀ ਰਾਤ ਨੂੰ ਘਰ ਦੇ ਵਿੱਚ। ਤੇ ਚਲੋ ਜੀ, ਹੁਣ ਤੁਹਾਨੂੰ ਸਾਡੇ ਚੈਨਲ ਦੇ ਉੱਤੇ ਨਵੀਆਂ ਸਟੋਰੀਜ਼ ਦੇਖਣ ਨੂੰ ਮਿਲ ਰਹੀਆਂ ਹੋਣੀਆਂ ਵਾ, ਤੇ ਉਹਨਾਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਜਲਦੀ ਹੀ ਬਹੁਤ ਹੀ ਘੈਂਟ ਸੀਰੀਜ਼ ਆਪਾਂ ਲੈ ਕੇ ਆ ਰਹੇ ਹਾਂ, ਉਹਦੇ ਉੱਤੇ ਵਰਕ ਚੱਲ ਰਿਹਾ ਵਾ ਤੇ ਸੀਰੀਜ਼ ਬੜੀ ਇੰਟਰਸਟਿੰਗ ਹੋਊਗੀ, ਬੇਸਡ ਔਨ ਟਰੂ ਸਟੋਰੀ ਹੋਊਗੀ। ਬਾਈ ਦਾ ਵੇ, ਜਿਹੜੀ ਅੱਜ ਸਟੋਰੀ ਪਈ ਆ, ਨੂੰਹ ਦਾ ਦਰਦ, ਨੂੰਹ ਤੇ ਬੋਝ ਜਿਹੜੇ ਪਾ ਦਿੰਦੇ ਆ, ਉਹ ਬਿਲਕੁਲ ਹੀ ਸੱਚੀ ਕਹਾਣੀ ਹੈਗੀ ਆ। ਬੜੇ ਹੀ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਵਾ ਕਿ ਸਾਰਾ ਕੰਮ ਨੂੰਹ ਦੇ ਸਿਰ ਦੇ ਉੱਤੇ ਪਾ ਦਿੱਤਾ ਜਾਂਦਾ ਵਾ, ਕੁਛ ਵੀ ਹੋਵੇ ਕਿ ਨੂੰਹ ਹੀ ਕਰੇ। ਉਹ ਵਿਚਾਰੀ ਮੈਂਟਲੀ, ਜਦੋਂ ਇੱਕ ਬੱਚਾ ਹੁੰਦਾ ਵਾ, ਉਸ ਤੋਂ ਬਾਅਦ ਉਹਦਾ ਪਾਲਣ ਪੋਸ਼ਣ ਇਕੱਲੀ ਜੇ ਨੂੰਹ ਦੇ ਸਿਰ ਦੇ ਉੱਤੇ ਛੱਡ ਦਿੱਤਾ ਜਾਵੇ ਤੇ ਉਹ ਮੈਂਟਲੀ ਇੰਨੀ ਡਿਸਟਰਬ ਹੋ ਜਾਂਦੀ ਆ ਉਹ ਕਿ ਉਹ ਬਿਆਨ ਨਹੀਂ ਕਰ ਸਕਦੀ। ਤੇ ਇਸੇ ਤਰ੍ਹਾਂ ਹੀ ਇਹ ਸਟੋਰੀ ਦੇ ਵਿੱਚ ਸਾਰਿਆਂ ਨੂੰ ਦੱਸਿਆ ਗਿਆ ਵਾ ਕਿ ਜੇ ਇਸ ਤਰ੍ਹਾਂ ਦਾ ਕੁਛ ਹੈਗਾ ਵਾ, ਤੁਸੀਂ ਨੂੰਹ ਦੀ ਹੈਲਪ ਕਰੋ, ਨਾ ਕਿ ਉਹਨੂੰ ਹੋਰ ਹੋਰ ਕੰਮ ਕਹੋ। ਅੱਗੇ ਜਾ ਕੇ ਫਿਰ ਤੁਹਾਨੂੰ ਵੀ ਪ੍ਰੋਬਲਮ ਹੋਊਗੀ, ਨੂੰਹ ਤੁਹਾਡੇ ਅਗੇਂਸਟ ਹੋ ਜੂਗੀ, ਫਿਰ ਤੁਹਾਨੂੰ ਇਹਦੇ ਵਿੱਚ ਦਿੱਕਤ ਹੋਣੀ ਆ। ਸੋ ਜਿਹੜੀਆਂ ਸੱਸਾਂ ਇਸ ਤਰ੍ਹਾਂ ਕਰਦੀਆਂ ਵਾ, ਬੀ ਅਲਰਟ, ਇਸ ਤਰ੍ਹਾਂ ਨਾ ਕਰਿਆ ਕਰੋ। ਤੇ ਹੁਣ ਮੈਂ ਸੋਚ ਰਹੀ ਹਾਂ ਕਿਹੜਾ ਸੂਟ ਪਾਵਾਂ। ਤੁਹਾਨੂੰ ਸਾਰਿਆਂ ਨੂੰ ਨਾ ਮੈਂ ਆਪਣੀ ਸੂਟਸ ਦੀ ਕਲੈਕਸ਼ਨ ਦਿਖਾਉਂਦੀ ਹਾਂ। ਵੈਸੇ ਮੇਰਾ ਬੈੱਡ ਵੀ ਭਰਿਆ ਪਿਆ ਸੂਟ ਦੇ ਨਾਲ। ਕਾਸ਼ਵੀ ਦਾ ਵੀ ਹਜੇ ਮੈਂ ਸੂਟ ਸਿਲੈਕਟ ਕਰਨਾ ਵਾ, ਉਹਦਾ ਕਿਹੜਾ ਪਾਵਾਂਗੀ।
ਬਟ ਦੇਖਦੇ ਹਾਂ। ਵੈਸੇ ਮੈਂ ਕਾਫੀ ਆਪਣੀ ਸੈੱਟ ਕੀਤੀ ਆ। ਆਹ ਸੋਹਣਾ ਲੱਗਦਾ, ਮੇਰਾ ਫੇਵਰਿਟ ਮਿਰਰ ਆ। ਮੈਂ ਲਾਈਟਸ Amazon ਤੋਂ ਆਰਡਰ ਕੀਤੀਆਂ ਸੀਗੀਆਂ ਤੇ ਫਸਟ ਇੱਥੇ ਸਾਰੇ ਦੁਪੱਟੇ ਪਏ ਆ ਮੇਰੇ। ਆ ਸਾਰੇ ਸੂਟ ਆ ਜੀ, ਇਹ ਵਾਲਾ, ਇਹ ਵਾਲਾ, ਇਹ ਵਾਲਾ। ਆ ਮੰਮੀ ਨੇ ਮੈਨੂੰ ਕਰਵਾ ਚੌਥ ਦਿੱਤਾ ਸੀ ਦੋ ਸਾਲ ਪਹਿਲਾਂ, ਬਟ ਹਜੇ ਵੀ ਉਸ ਤਰ੍ਹਾਂ ਦਾ ਉਤਰਾ ਹੀ ਆ। ਤੇ ਸੂਟ ਤੇ ਬਹੁਤ ਸਾਰੇ ਆ, ਪਰ ਪਾਉਣ ਨੂੰ ਕੋਈ ਵੀ ਨਹੀਂ ਆ। ਆ ਇੱਥੇ ਵੀ ਕੱਪੜੇ ਆ, ਥੱਲੇ ਵੀ ਆ, ਇੱਥੇ ਵੀ ਆ, ਇੱਥੇ ਵੀ ਆ, ਇੱਥੇ ਵੀ ਆ, ਇੱਥੇ ਵੀ ਆ, ਬਾਹਰ ਵਾਲੇ ਦੀਵਾਨ 'ਚ ਵੀ ਆ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜਾ ਸੂਟ ਪਾਵਾਂ। ਤੁਸੀਂ ਸਾਰੇ ਜਾਣੇ ਕਮੈਂਟ 'ਚ ਦੱਸਿਓ। ਵੈਸੇ ਮੈਂ ਸੋਚ ਰਹੀ ਹਾਂ I will go with this colour. ਆਹ ਵਾਲਾ ਸਹੀ ਲੱਗਣ ਦਿਆ, ਕਿਉਂਕਿ ਆਹ ਵਾਲਾ ਜਿਹੜਾ ਵਾਈਟ ਐਂਡ ਗ੍ਰੀਨ ਦਿਖ ਰਿਹਾ ਨਾ, ਇਹ ਮੈਂ ਪਾ ਲਿਆ ਹੈ ਬੜੀ ਵਾਰ। ਫਰਸ਼ੀ ਸਲਵਾਰ, ਇਹਦੀ ਵੀ ਫਰਸ਼ੀ ਆ। ਆਹ ਵਾਲਾ ਪਾ ਲਿਆ ਕਾਸ਼ਵੀ ਦੇ ਬਰਥਡੇ ਤੇ। ਆਹ ਵੀ ਯੈਲੋ ਵੀ ਪਾ ਲਿਆ ਹੋਇਆ ਵਾ। ਬਲੈਕ ਪਾਣਾ ਨਹੀਂ ਆ ਕਿਉਂਕਿ ਟਿੱਕਾ ਵਾ। ਤੇ ਮੇਰੇ ਕੋਲ ਆਪਸ਼ਨਸ ਆ ਰਹਿ ਗਈਆਂ ਤੇ ਮੈਂ ਸੋਚ ਰਹੀ ਹਾਂ ਮੈਂ ਆਹ ਵਾਲਾ ਪਾਵਾਂ। ਮਤਲਬ ਇਹ ਪੂਰਾ ਬਲੈਕ ਨਹੀਂ ਹੈ, ਇਹਦੇ ਵਿੱਚ ਐਮਬ੍ਰੋਇਡਰੀ ਆ। ਤੁਸੀਂ ਵੇਖਿਆ ਨਾ, ਕਾਸ਼ਵੀ ਦੇ ਬਰਥਡੇ ਤੇ ਮੈਂ ਪਾਇਆ ਵਾ। ਇਹੋ ਹੀ ਪਾਵਾਂਗੀ ਮੈਂ। ਫਿਰ ਕੱਲ ਤੁਹਾਨੂੰ ਮੈਂ ਦਿਖਾਵਾਂਗੀ ਮੈਂ ਕਿਵੇਂ ਦੀ ਲੱਗ ਰਹੀ ਹਾਂ। ਹਜੇ ਮੇਰਾ ਬੈੱਡ ਸਾਰਾ ਸੈੱਟ ਹੋਣ ਵਾਲਾ ਪਿਆ ਆ। ਬੈੱਡ ਦੇ ਅੰਦਰ ਸਾਰੇ ਕੱਪੜੇ ਸੈੱਟ ਹੋਣ ਵਾਲੇ ਆ, ਜਿਹੜੇ ਇਹਦੇ ਬਰਥਡੇ ਤੇ ਮਿਲੇ ਸੀਗੇ ਕਾਸ਼ਵੀ ਦੇ, ਇਹਦੀ ਨਾਨੀ ਨੇ ਦਿੱਤੇ ਸੀਗੇ। ਉਹ ਸਾਰੇ ਕੱਪੜੇ ਆਪਾਂ ਹਜੇ ਸੈੱਟ ਕਰਨੇ ਆ ਤੇ ਆਪਾਂ ਵੇਖਦੇ ਆ ਕਿ ਆਪਾਂ ਕਿਸ ਤਰ੍ਹਾਂ ਸੈੱਟ ਕਰਦੇ ਆ। ਚਲੋ ਜੀ, ਥੱਲੇ ਰੂਮ ਮੈਂ ਸਾਰਾ ਕਲੀਨ ਕਰ ਦਿੱਤਾ ਤੇ ਜੇ ਕਿਸੇ ਨੂੰ ਸਾਡਾ ਹੋਮ ਟੂਰ ਚਾਹੀਦਾ ਹੈਗਾ, ਮੈਂ ਜ਼ਰੂਰ ਦਵਾਂਗੀ। ਇਹ ਡੈਕੋਰੇਸ਼ਨ ਦਾ ਉੱਥੇ ਮੰਦਿਰ ਆ, ਕਾਨਾ ਜੀ ਨੂੰ ਭੋਗ ਲਗਾ ਦਿੱਤਾ ਵਾ। ਬਾਹਰ ਕਾਫੀ ਅਜੇ ਵੀ ਡੈਕੋਰੇਸ਼ਨਸ ਹੋਈਆਂ ਪਈਆਂ ਵਾ ਤੇ ਅੱਜ ਵੀ ਕਾਫੀ ਕਰੈਕਰਸ ਵਗੈਰਾ ਐਕਸਪਲੋਰ ਹੋ ਰਹੇ ਆ। ਮਾਈ ਤੁਲਸੀ, ਦੋ ਪਲਾਂਟਸ ਮੈਂ ਤੁਲਸੀ ਦੇ ਲਗਾਏ ਆ। ਚਲੋ ਜੀ, ਹੁਣ ਮੈਂ ਕੱਲ ਦੱਸਾਂਗੀ ਕਿ ਮੈਂ ਕਿਹੜਾ ਸੂਟ ਪਾਉਂਦੀ ਆ। ਉਹ ਵੀ ਪਤਾ ਨਹੀਂ ਸ਼ੋਰ ਆ ਮੈਂ ਪਾਣਾ ਕਿ ਨਹੀਂ। ਵੈਸੇ ਤੇ ਯਾਰ ਉਹੀ ਸਹੀ ਲੱਗਣ ਦਿਆ ਵਾ, ਉਹੀ ਪਾਵਾਂਗੀ। ਫਿਰ ਕੱਲ ਆਪਾਂ ਟਿੱਕੇ ਦਾ ਵਲੌਗ ਬਣਾਵਾਂਗੇ ਜੇ ਪੋਸੀਬਲ ਹੋ ਸਕਿਆ, ਨਾਟ ਸ਼ੋਰ। ਤੇ ਚਲੋ ਜੀ, bye bye. My earrings.
ਮੈਨੂੰ ਇਸ ਤਰ੍ਹਾਂ ਦੇ ਛੋਟੇ ਛੋਟੇ ਈਅਰਿੰਗਸ ਬਹੁਤ ਪਸੰਦ ਹੈਗੇ ਆ। ਚਲੋ ਜੀ, bye bye, love you all, take care ਸਾਰੇ ਆਪਣਾ ਜ਼ਰੂਰ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਏ ਬਾਏ ਜੀ।